ਸਤਿ ਸ਼੍ਰੀ ਅਕਾਲ ਦੋਸਤੋ, ਹੁਣ ਇੱਕ ਬਹੁਤ ਹੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਰੁਪਿੰਦਰ ਕੌਰ ਦੇ ਬਾਰੇ ਤੁਸੀਂ ਬਹੁਤ ਚਿਰਾਂ ਤੋਂ ਖਬਰਾਂ ਸੁਣ ਰਹੇ ਹੋ, ਤੁਸੀਂ ਬਹੁਤ ਦਿਨਾਂ ਤੋਂ ਖਬਰਾਂ ਸੁਣ ਰਹੇ ਹੋ, ਪਰ ਹਰ ਰੋਜ਼ ਨਵੀਂ ਤੋਂ ਨਵੀਂ ਅਪਡੇਟ ਸੁਣਨ ਨੂੰ ਮਿਲਦੀ ਹੈ। ਪਰ ਜਿਹੜੀ ਅੱਜ ਅਪਡੇਟ ਸਾਹਮਣੇ ਆਈ ਹੈ, ਜਿਹੜੀਆਂ ਅੰਦਰਲੀਆਂ ਗੱਲਾਂ ਸਾਹਮਣੇ ਆਈਆਂ ਹਨ, ਉਹਨਾਂ ਨੇ ਪੰਜਾਬ ਦੇ ਲੋਕਾਂ ਦੇ ਹੋਸ਼ ਉਡਾ ਕੇ ਰੱਖ ਦਿੱਤੇ। ਕਿਉਂਕਿ ਕਿਹਾ ਜਾ ਰਿਹਾ ਸੀ ਉਸਦੇ ਪਿਤਾ ਨੇ ਇਹ ਗੱਲ ਕਹਿ ਦਿੱਤੀ ਹੈ ਕਿ ਉਸਨੇ ਮੇਰੇ ਜਵਾਈ ਨੂੰ ਨਹੀਂ, ਮੇਰੇ ਪੁੱਤ ਨੂੰ ਮਾਰਿਆ ਹੈ। ਉਸ ਨੂੰ ਜਿਹੜੀ ਵੀ ਸਜ਼ਾ ਤੁਸੀਂ ਦਵੋਗੇ ਮੈਨੂੰ ਮਨਜ਼ੂਰ ਹੈ, ਕਿ ਉਸ ਨੂੰ ਵੱਧ ਚੜ੍ਹ ਕੇ ਅਜਿਹੀ ਸਜ਼ਾ ਦਵੋ ਜਿਸ ਦੇ ਨਾਲ ਲੋਕਾਂ ਨੂੰ, ਉਸਦੇ ਪਰਿਵਾਰ ਨੂੰ ਇਹ ਮਹਿਸੂਸ ਹੋਵੇ ਕਿ ਸਾਨੂੰ ਇਨਸਾਫ ਮਿਲ ਗਿਆ, ਕਿ ਉਹਨਾਂ ਦਾ ਪੁੱਤ ਤਾਂ ਹੁਣ ਕਦੇ ਵੀ ਜ਼ਿੰਦਗੀ ਦੇ ਵਿੱਚ ਵਾਪਸ ਨਹੀਂ ਆ ਸਕਦਾ। ਪਰ ਉਸ ਪਿਤਾ ਦਾ ਇਹ ਕਹਿਣਾ ਸੀ। ਪਰ ਦੋਸਤੋ, ਜਿਹੜੀਆਂ ਹੁਣ ਵੱਡੀਆਂ ਗੱਲਾਂ ਹੁਣ ਨੌਕਰ ਰਾਣੀ ਨੇ, ਉਹਨਾਂ ਦੀ ਨੌਕਰ ਰਾਣੀ ਨੇ ਸਾਹਮਣੇ ਕੀਤੀਆਂ ਹਨ, ਉਸ ਤੋਂ ਬਾਅਦ ਪੰਜਾਬ ਦੇ ਲੋਕ ਹੈਰਾਨ ਰਹਿ ਚੁੱਕੇ ਹਨ। ਪਹਿਲੀ ਗੱਲ ਤਾਂ ਉਸ ਘਰ ਦੇ ਵਿੱਚ ਕੰਮ ਕਰਦੀ ਨੌਕਰ ਰਾਣੀ ਨੇ ਇਹ ਦੱਸਿਆ ਹੈ ਕਿ ਰੁਪਿੰਦਰ ਕੌਰ ਦਾ ਜਦੋਂ ਵੀ ਕੈਨੇਡਾ ਤੋਂ ਫੋਨ ਆਉਂਦਾ ਸੀ ਤਾਂ ਉਹ ਹਮੇਸ਼ਾ ਨਸ਼ੇ ਦੀ ਗੱਲ ਕਰਦੀ ਸੀ। ਉਹ ਕੈਨੇਡਾ ਦੇ ਵਿੱਚ ਵੀ ਚਿੱਟਾ ਵੇਚਦੀ ਸੀ, ਜਿਸ ਕਰਕੇ ਉਹ ਆਪਣੇ ਪਤੀ ਗੁਰਵਿੰਦਰ ਸਿੰਘ ਨੂੰ ਆਪਣੇ ਪਿਤਾ ਦੇ ਨਾਲ ਮਿਲ ਕੇ ਜਾਨੋਂ ਮਾਰਨ ਦੀਆਂ ਸਲਾਹਾਂ ਕਈ ਦਿਨਾਂ ਤੋਂ ਕਰ ਰਹੀ ਸੀ। ਕਿਉਂਕਿ ਉਹ ਚਾਹੁੰਦੇ ਸੀ ਕਿ ਗੁਰਵਿੰਦਰ ਸਿੰਘ, ਜੋ ਇੱਕ ਬਾਪ ਦਾ ਇਕਲੌਤਾ ਪੁੱਤ ਸੀ, ਜਿਸ ਦੇ ਕੋਲ ਪੱਚੀ ਤੋਂ ਤੀਹ ਕਿੱਲੇ ਇਕੱਲੇ ਪੁੱਤ ਨੂੰ ਆਉਂਦੇ ਸੀ, ਤੇ ਉਹ ਉਸ ਦੀ ਜ਼ਮੀਨ ਦੱਬਣ ਨੂੰ ਫਿਰਦੇ ਸੀ, ਜਿਸ ਕਰਕੇ ਉਸ ਦੇ ਪਿਤਾ ਨੂੰ ਤੇ ਰੁਪਿੰਦਰ ਕੌਰ ਨੂੰ ਇਹ ਸੀ ਕਿ ਜਦੋਂ ਗੁਰਵਿੰਦਰ ਸਿੰਘ ਨੂੰ ਇਸ ਰਾਹ ਦੇ ਵਿੱਚੋਂ ਹਟਾਇਆ ਜਾਵੇਗਾ, ਮਤਲਬ ਮੌਤ ਦੇ ਘਾਟ ਉਤਾਰਿਆ ਜਾਵੇਗਾ, ਤਾਂ ਉਹ ਜ਼ਮੀਨ ਰੁਪਿੰਦਰ ਕੌਰ ਉਸ ਦੀ ਧੀ ਦੇ ਨਾਂ ਹੋ ਜਾਵੇਗੀ ਤੇ ਉਹ ਅਰਬਾਪਤੀ ਦੇ ਮਾਲਕ ਬਣ ਜਾਣਗੇ, ਜਿਸ ਕਰਕੇ ਉਹਨਾਂ ਨੇ ਗੁਰਵਿੰਦਰ ਸਿੰਘ ਦਾ ਕਤਲ ਕੀਤਾ ਹੈ। ਇਹ ਵੱਡੇ ਖੁਲਾਸੇ ਉਸ ਨੌਕਰ ਰਾਣੀ ਨੇ ਕੀਤੇ ਹਨ ਜੋ ਰੁਪਿੰਦਰ ਕੌਰ ਦੇ ਘਰੇ ਕੰਮ ਕਰਦੀ ਸੀ। ਪਰ ਪਿਤਾ ਦਾ ਬਿਆਨ ਇਹ ਆਂਦਾ ਹੈ ਕਿ ਜੋ ਵੀ ਸਜ਼ਾ ਬਣਦੀ ਹੈ, ਭਾਵੇਂ ਫਾਂਸੀ ਦੀ ਹੋਵੇ, ਉਹ ਰੁਪਿੰਦਰ ਕੌਰ ਨੂੰ ਦਵੋ। ਪਰ ਜਿਹੜੇ ਨੌਕਰ ਰਾਣੀ ਨੇ ਹੁਣ ਖੁਲਾਸੇ ਕੀਤੇ ਹਨ, ਉਹਨਾਂ ਨੂੰ ਲੈ ਕੇ ਤਾਂ ਉਸ ਰੁਪਿੰਦਰ ਕੌਰ ਦਾ ਪਿਤਾ ਬਿਲਕੁਲ ਝੂਠ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ। ਪਰ ਦੋਸਤੋ, ਹੁਣ ਹੋਰ ਗੱਲਾਂ ਆਂਢ ਗੁਆਂਢ ਦੇ ਵਿੱਚੋਂ ਨਿਕਲ ਕੇ ਸਾਹਮਣੇ ਆ ਰਹੀਆਂ ਹਨ। ਰੁਪਿੰਦਰ ਕੌਰ ਅਤੇ ਉਸ ਦਾ ਪਰਿਵਾਰ ਇਹ ਮਿਲ ਕੇ ਸਾਰੀ ਸਾਜ਼ਿਸ਼ ਰਚਦੇ ਹਨ। ਤੇ ਦੋਸਤੋ, ਹੁਣ ਗੁਆਂਢ ਦੇ ਵਿੱਚੋਂ ਇਹ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਹਨ ਕਿ ਰੁਪਿੰਦਰ ਕੌਰ ਅਤੇ ਉਸਦੇ ਪਿਤਾ ਨੂੰ ਵੀ ਇਹ ਸਾਰੀ ਗੱਲਾਂ ਦਾ ਪਤਾ ਸੀ, ਮਿਲ ਕੇ ਪਲੈਨਿੰਗ ਬਣਾਈ ਜਾਂਦੀ ਹੈ ਤੇ ਗੁਰਵਿੰਦਰ ਸਿੰਘ ਨੂੰ ਫਿਰ ਮੌਤ ਦੇ ਘਾਟ ਆਪਣੇ ਪ੍ਰੇਮੀ ਨੂੰ ਨਾਲ ਲੈ ਕੇ ਉਤਾਰਿਆ ਜਾਂਦਾ ਹੈ।
ਜਿਸ ਤੋਂ ਬਾਅਦ ਮਾਪਿਆਂ ਦਾ ਇਕਲੌਤਾ ਪੁੱਤਰ ਹਮੇਸ਼ਾ ਲਈ ਇਸ ਦੁਨੀਆ ਦੇ ਵਿੱਚੋਂ ਚਲਾ ਜਾਂਦਾ ਹੈ। ਪਰ ਦੋਸਤੋ, ਇਹ ਘਾਟਾ ਉਹਨਾਂ ਦਾ ਕਦੇ ਵੀ ਪੂਰਾ ਤਾਂ ਨਹੀਂ ਹੋ ਸਕਦਾ, ਪਰ ਜੇਕਰ ਉਸ ਉਸ ਲੜਕੀ ਨੂੰ ਫਾਂਸੀ ਦੀ ਸਜ਼ਾ ਹੋ ਜਾਵੇ ਤਾਂ ਹੋ ਸਕਦਾ ਹੈ ਪਰਿਵਾਰ ਨੂੰ ਮਹਿਸੂਸ ਹੋਵੇ, ਪੰਜਾਬ ਦੇ ਲੋਕਾਂ ਨੂੰ ਮਹਿਸੂਸ ਹੋਵੇ ਕਿ ਉਸ ਪਰਿਵਾਰ ਨੂੰ ਇਨਸਾਫ ਮਿਲ ਚੁੱਕਿਆ ਹੈ। ਤੇ ਤੁਹਾਡੀ ਕੀ ਰਾਏ ਹੈ ਕਿ ਉਸ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਜਾਂ ਫਿਰ ਨਹੀਂ? ਨਹੀਂ ਤਾਂ ਇਦਾਂ ਦੀਆਂ ਵਾਰਦਾਤਾਂ ਪੰਜਾਬ ਦੇ ਵਿੱਚ ਦਿਨ ਭਰ ਦਿਨ ਵੱਧਦੀਆਂ ਜਾਣਗੀਆਂ। ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।